ਸ਼੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ ਜੀ ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵ। ਸ੍ਰੀ ਅਰਜਨ ਵਿਗਨਨ ਕੇ ਨਾਸ਼ਕ, ਵਿਗਨਨ ਕੇ ਨਾਸ਼ਕ। ਹਰ ਗੋਬਿੰਦ ਸਭ ਸਮਾਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸਾ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਜਾਹਰ ਮਹਾ ਜਗਤ ਮੋ ਸਾਰੇ, ਧੰਨ ਧੰਨ ਗੁਰ ਪਰਮ ਉਧਾਰੇ। ਜੋ ਮਹਿਮਾ ਲਿਖ ਪਰੇ ਨ ਸਰਣੀ, ਹਿੰਦੂ ਜਨਮ ਨ ਲਹ ਗੁਰ ਕਰਨੀ।
ਜਾਹਰ ਮਹਾ ਜਗਤ ਤੇ ਸਰਣ ਸਾਰੇ, ਧੰਨ ਧੰਨ ਗੁਰ ਪਰਮ ਉਦਾਰੇ। ਜੋ ਮਹਿਮਾ ਲਖ ਪਰੇ ਨ ਸਰਣੀ, ਹਿੰਦੂ ਜਨਮ ਨਾ ਲਖ ਗੁਰ ਕਰਨੀ। ਜੁਗ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬ ਕਮਾਲ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕੱਲ੍ਹ ਦੇ ਦੀਵਾਨਾਂ 'ਚ ਸਰਵਣ ਕੀਤਾ ਹੈ ਕਿ ਸਤਿਗੁਰੂ ਦੀ ਮਹਿਮਾ ਜੋ ਅਪਰੰਪਾਰ ਹੈ, ਸਤਿਗੁਰੂ ਦੀ ਵਡਿਆਈ ਹੈ, ਉਹ ਦਿਨੋਂ ਦਿਨ ਸੰਸਾਰ ਦੇ ਵਿੱਚ ਵੱਧਦੀ ਜਾ ਰਹੀ ਹੈ। ਪਿਤਾ ਜੀ ਨੇ ਅਪਾਰ ਬਖਸ਼ਿਸ਼ ਕੀਤੀ, ਜੋ ਮਿਹਨਤੀ ਮਜ਼ਦੂਰ ਲੋਕਾਂ ਨੂੰ ਸਮੇਂ ਦੀਆਂ ਹਕੂਮਤਾਂ ਨੇ ਲਤਾੜਿਆ ਨਤਾੜਿਆ, ਉਹਨਾਂ ਗਰੀਬ ਜਨਤਾ ਨੂੰ ਮਹਾਰਾਜ ਨੇ ਖੰਡੇ ਦੀ ਪੌਲ ਦੇ ਕੇ ਗਿੱਦੜੋਂ ਸ਼ੇਰ ਬਣਾਇਆ, ਆਪਣੇ ਪਾਵਨ ਸੀਨੇ ਦਾ ਨਿੱਘ ਦਿੱਤਾ। ਮਹਾਰਾਜ ਨੇ ਅਪਾਰ ਬਖਸ਼ਿਸ਼ਾਂ ਕਰਕੇ ਵਡਿਆਈ ਦੇ ਪਾਤਰ ਬਣਾਏ। ਜਿੱਥੇ ਹੁਕਮ ਸੀ ਵੀ ਕੋਈ ਨਾ ਪੜ੍ਹ ਸਕਦਾ, ਨਾ ਪੜ੍ਹਾ ਸਕਦਾ, ਨਾ ਸੁਣ ਸਕਦਾ, ਨਾ ਵੇਖ ਸਕਦਾ। ਜੋ ਵੇਖੇਗਾ ਉਹਦੇ ਨੇਤਰਾਂ 'ਚ ਗਰਮ ਸਲਾਖਾਂ ਲਾਓ, ਜੋ ਸੁਣਦਾ ਸਿੱਕਾ ਢਾਹ ਲਓ, ਜੋ ਜ਼ਬਾਨ ਨਾਲ ਬੋਲਦਾ ਉਹਦੀ ਜੀਹਵਾ ਕੱਟ ਦਿਓ। ਪਰ ਮਹਾਰਾਜ ਨੇ ਜੋ ਗੁਰੂ ਨਾਨਕ ਨੇ ਅੱਖਰ ਵਰਤਿਆ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਣਾ ਕੋ ਸਾਂਝਾ। ਪਿਤਾ ਜੀ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਔਰ ਸਾਰੇ ਵਰਨ ਕੁੱਲ ਲੋਕ ਨੂੰ ਸਮਝਾਇਆ ਕਿ ਨਿਰੰਕਾਰ ਨੇ ਤੁਹਾਨੂੰ ਸ੍ਰਿਸ਼ਟੀ ਤੇ ਭੇਜਿਆ, ਉਹਦੀ ਵਡਿਆਈ, ਉਹਦੀ ਉਪਮਾ, ਉਹਦੇ ਗੁਣਗਾਨ, ਉਹਦੀ ਸਿਫਤ ਸਲਾਹ ਕਰੋ, ਜਿਹਦੇ ਨਾਲ ਤੁਹਾਡਾ ਜਨਮ ਜੀਵਨ ਸਾਰਥਕ ਹੋਣਾ ਹੈ। ਇਹ ਜਾਤਾਂ, ਇਹ ਪਾਤਾਂ, ਇਹ ਭੇਦ, ਇਹ ਭਾਵ, ਇਹ ਸੰਸਾਰ ਦੀਆਂ ਗੱਲਾਂ ਨੇ।
ਜੋ ਕੁਦਰਤ ਕਾਇਨਾਤ, ਇਹ ਸੂਰਜ ਸਭ ਨੂੰ ਪ੍ਰਕਾਸ਼ ਇੱਕੋ ਜਿਹਾ ਦੇ ਰਿਹਾ, ਹਵਾ ਸਾਰਿਆਂ ਵਾਸਤੇ ਇੱਕੋ ਜਿਹੀ ਹੈ, ਪਾਣੀ ਇੱਕੋ ਜਿਹਾ, ਕੁਦਰਤ ਦਾ ਮੌਸਮ ਸਭ ਵਾਸਤੇ ਇੱਕੋ ਜਿਹਾ ਹੈ। ਜੇ ਕੁਦਰਤ ਨਹੀਂ ਗਰੀਬ ਅਮੀਰ ਦਾ ਭੇਦ ਕਰ ਰਹੀ ਤਾਂ ਬੰਦੇ ਤੂੰ ਕਿਉਂ ਇਹ ਕਿੰਤੂ ਪਰੰਤੂ 'ਚ ਵੜ ਗਿਆ? ਤਾਂ ਮਹਾਰਾਜ ਨੇ ਸਾਰੇ ਭੇਦਾਂ ਨੂੰ ਮਿਟਾ ਕੇ ਖੰਡੇ ਦੀ ਪੌਲ ਦੇ ਕੇ ਅਪਾਰ ਬਖਸ਼ਿਸ਼ ਕੀਤੀ। ਗਿੱਦੜਾਂ ਤੋਂ ਸ਼ੇਰ ਨੂੰ ਸ਼ੇਰ ਬਣਾਏ, ਕਾਵਾਂ ਨੂੰ ਹੰਸ ਬਣਾਇਆ। ਤਾਂ ਐਸੀ ਅਪਾਰ ਬਖਸ਼ਿਸ਼ ਸਤਿਗੁਰੂ ਪਿਤਾ ਜੀ ਨੇ ਕੀਤੀ। ਜਿਹੜੇ ਵੱਡੇ ਵੱਡੇ ਅਵਤਾਰ ਰਾਮਚੰਦਰ ਵਰਗੇ, ਕ੍ਰਿਸ਼ਨ ਵਰਗੇ ਅਵਤਾਰ ਹੋਏ ਨਾ, ਉਹਨਾਂ ਤੋਂ ਵੀ ਬਹੁਤ ਵੱਡੇ ਵੱਡੇ ਉਪਕਾਰ ਜੋ ਕਰ ਗਏ, ਉਹਨਾਂ ਤੋਂ ਵੀ ਕਿਤੇ ਦਸ ਗੁਣਾ ਵੱਧ ਕੇ ਸਤਿਗੁਰੂ ਪਿਤਾ ਜੀ ਨੇ ਲੁਕੇ ਛਿਪੇ ਸੰਗਤ ਤੇ ਲੋਕਾਂ ਤੇ ਉਪਕਾਰ ਕਰਾ ਕੇ ਉਹਨਾਂ ਨੂੰ ਉਜਾਗਰ ਕੀਤਾ। ਸੁਣ ਪੜ੍ਹਾ ਕਰਕੇ ਸਭ ਨੂੰ ਨਿਰੰਕਾਰ ਦੀ ਅਗੰਮੀ ਬਾਣੀ ਤੋਂ ਜਾਣੂ ਕਰਾਇਆ, ਨਿਰੰਕਾਰ ਦੇ ਪਾਵਨ ਉਪਦੇਸ਼ ਸੁਣਾਏ। ਤਾਂ ਆਓ ਜੋ ਅੱਗੇ ਮਹਾਰਾਜ ਬਖਸ਼ਿਸ਼ ਕਰ ਰਹੇ ਕਲਗੀਧਰ ਮਹਾਰਾਜ ਦੇ ਉਪਕਾਰਾਂ ਨੂੰ ਗਿਣਿਆ ਨਹੀਂ ਜਾ ਸਕਦਾ, ਜਥਾ ਯੋਗ ਵਿਚਾਰ ਆਪਾਂ ਕਰ ਸਕਦੇ ਹਾਂ, ਪਰ ਸੰਸਾਰ ਦੀਆਂ ਗੱਲਾਂ ਤਾਂ ਗਿਣੀਆਂ ਜਾ ਸਕਦੀਆਂ, ਤਾਰੇ ਵੀ ਗਿਣੇ ਜਾ ਸਕਦੇ ਹੱਦ ਤੱਕ, ਪਰ ਜੋ ਦਸ ਅਵਤਾਰਾਂ ਨੇ ਆ ਕੇ ਸੰਸਾਰ ਦੀ ਲੋਕਾਈ ਦੇ ਭਲੇ ਦੇ ਲਈ ਜੋ ਉਪਕਾਰ ਕੀਤੇ, ਉਹਨਾਂ ਨੂੰ ਗਿਣਨਾ ਬੜਾ ਮੁਸ਼ਕਲ ਹੈ। ਤਾਂ ਆਓ ਸਤਿਗੁਰੂ ਜੀ ਉਪਕਾਰ ਕਰਦੇ ਹੋਏ ਜੋ ਸੰਸਾਰ ਦੇ ਲੋਕਾਂ ਦਾ ਭਲਾ ਕਰ ਰਹੇ, ਲੋਕਾਂ ਨੂੰ ਸੁੱਖ ਦੇ ਰਹੇ ਹੈ, ਤਿੰਨਾਂ ਦੀ ਮਹਿਮਾ ਨੂੰ ਅੱਗੇ ਵਖਿਆਨ ਸਰਵਣ ਕਰਨਾ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਾਹਰ ਮਹਾ ਜਗਤ ਮੋ ਸਾਰੇ, ਧੰਨ ਧੰਨ ਗੁਰ ਪਰਮ ਉਦਾਰੇ। ਸਾਰੇ ਜਗਤ ਦੇ ਵਿੱਚ ਜੋ ਪ੍ਰਗਟ ਹੈ, ਧੰਨ ਧੰਨ ਪਰਮ ਉਧਾਰ ਗੁਰੂ ਜੀ ਨੇ। ਜੋ ਮਹਿਮਾ ਲਖ ਪਰੇ ਨ ਸਰਣੀ, ਹਿੰਦੂ ਜਨਮ ਨਾ ਲਖ ਗੁਰ ਕਰਨੀ। ਉਹਨਾਂ ਦੀ ਮਹਿਮਾ ਜਾਣ ਕੇ ਉਹਨਾਂ ਦੀ ਸ਼ਰਨ ਪੈਣਾ ਚਾਹੀਦਾ। ਗੁਰੂ ਜੀ ਦਾ ਹਿੰਦੂ ਜਨਮ ਨਾ ਜਾਣੋ, ਕਿਉਂਕਿ ਮਹਾਰਾਜ ਦਾ ਹਿੰਦੂ ਦੇ ਧਰਮ ਦੇ ਲਈ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕਿਹਨੂੰ ਵੱਡੂ ਮੈਂ ਸਾਕਾ ਸੀਸ ਦਿਆ। ਪਰ ਸੀ ਨਾ ਉਚਰੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਦੂਸਰੇ ਧਰਮ ਦੇ ਲਈ ਆਪਣਾ ਆਪ ਕੁਰਬਾਨ ਕਰ ਦਿੱਤਾ। ਤੇ ਜੇ ਹੁਣ ਕਈ ਵਿਦਵਾਨ ਇਹ ਸਾਰ ਕਰਦੇ ਵੀ ਸਾਰੇ ਉਦੋਂ ਹਿੰਦੂ ਹੀ ਸੀ, ਕਿਹੜਾ ਸਿੱਖ ਸੀ, ਅੰਮ੍ਰਿਤ ਤਾਂ ਮਹਾਰਾਜ ਨੇ ਬਾਅਦ ਚ ਆ ਕੇ ਛਕਾਇਆ। ਪਰ ਭਾਵੇਂ ਆਪਣੀ ਕੌਮ ਦੇ ਲਈ ਵੀ ਫਿਰ ਕੌਣ ਉਪਕਾਰ ਕਮਾਉਂਦਾ, ਕੌਣ ਮਰਨ ਲਈ ਤਿਆਰ ਹੈ? ਕੋਈ ਵੀ ਨਹੀਂ। ਤੇ ਮਹਾਰਾਜ ਨੇ ਕਿਹਾ ਨਹੀਂ ਕਿਸੇ ਬਲੀਦਾਨ ਦੇਣਾ ਪੈਣਾ, ਤੇ ਕਲਗੀਧਰ ਪਿਤਾ ਨੇ ਕਿਹਾ ਫਿਰ ਮਹਾਰਾਜ ਤੁਹਾਥੋਂ ਵੱਡਾ ਸੰਤ ਮਹਾਤਮਾ ਬਲੀ ਯੋਧਾ ਕੌਣ ਹੈ?
ਤੁਹਾਨੂੰ ਹੀ ਬਲੀਦਾਨ ਦੇਣਾ ਚਾਹੀਦਾ। ਤਾਂ ਮਹਾਰਾਜ ਫਿਰ ਦਿੱਲੀ ਦੇ ਪੰਡਤਾਂ ਨੂੰ ਹੌਸਲਾ ਦੇ ਕੇ ਤੋਰਿਆ ਔਰ ਜਾ ਕੇ ਦਿੱਲੀ ਚਾਂਦਨੀ ਚੌਂਕ 'ਚ ਆਪਣਾ ਸੀਸ ਭੇਟਾ ਕੀਤਾ। ਇਸ ਤਰ੍ਹਾਂ ਮਹਾਰਾਜ ਨੇ ਹਿੰਦੂ ਜਗਤ ਦੀ ਪੱਤ ਨੂੰ ਰੱਖਣਾ ਕੀਤਾ ਹੈ। ਤਾਂ ਮਹਾਰਾਜ ਇਸ ਕਰਕੇ ਉਹਨਾਂ ਨੂੰ ਹਿੰਦੂ ਨਾ ਜਾਣੋ, ਮਹਾਤਮਾ ਸੰਤ ਕੋਈ ਵੀ ਹੈ, ਉਹਦੀ ਜਾਤ ਵਰਨ ਕੁੱਲ ਕੋਈ ਨਹੀਂ ਪੁੱਛਦਾ, ਉਹਦੇ ਉਪਕਾਰਾਂ ਨੂੰ ਗਣਿਆ ਜਾਂਦਾ ਹੈ, ਉਹਦੀ ਮਹਿਮਾ ਨੂੰ ਗਾਇਆ ਜਾਂਦਾ ਹੈ। ਜੋ ਸੰਸਾਰ ਦੇ ਹਿੱਤ ਵਿੱਚ ਜਾ ਕੇ ਉਪਕਾਰ ਕਮਾਉਂਦਾ, ਉਹਨਾਂ ਨੂੰ ਦੇਖਿਆ ਜਾਂਦਾ ਹੈ। ਹਿੰਦੂ ਧਰਮ ਕੋ ਰਾਖਨ ਕੀਨਾ, ਰਾਜ ਤੇਜ ਤੁਰਕਨ ਕੋ ਛੀਨਾ। ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਕੀਤੀ ਅਤੇ ਤੁਰਕਾਂ ਦੇ ਰਾਜ ਦੇ ਤੇਜ ਨੂੰ ਖੋਹ ਲਿਆ। ਅਸ ਮਹਿਮਾ ਕੋ ਜਾਣੈ ਕੋਏ ਨ, ਅਸ ਕਿਰਤ ਘਣੀ ਤਿਸੈ ਸਮ ਕੋਏ ਨ। ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਕੀਤੀ, ਤੁਰਕਾਂ ਦੇ ਰਾਜਿਆਂ ਦਾ ਤੇਜ ਖੋਹਿਆ, ਔਰ ਜਿਹੜੇ ਉਹਨਾਂ ਦੀ ਐਸੀ ਮਹਿਮਾ ਨੂੰ ਨਹੀਂ ਜਾਣਦੇ, ਉਸ ਵਰਗਾ ਕਿਰਤਘਣ ਕੌਣ ਹੈ? ਧੰਨ ਧੰਨ ਸਤਿਗੁਰੂ ਸੁਖ ਦਾਤੇ, ਕਰਿਓ ਖਾਲਸਾ ਪ੍ਰਗਟ ਵਿਧਾਤੇ। ਸੁੱਖਾਂ ਦੇ ਦਾਤੇ ਸਤਿਗੁਰੂ ਜੀ ਧੰਨ ਹਨ। ਵਿਧਾਤੇ ਨੇ ਖਾਲਸੇ ਨੂੰ ਪ੍ਰਗਟ ਕੀਤਾ ਤੇ ਅਵਨੀ ਭਾਰ ਨਿਵਾਰਨ ਕਾਰਨ ਰਚਿਓ ਬੈਰ ਤੁਰਕਨ ਸੰਗ ਦੋਰਾਨ। ਧਰਤੀ ਦਾ ਭਾਰ ਹੌਲਾ ਕਰਨ ਵਾਸਤੇ ਤੁਰਕਾਂ ਨਾਲ ਭਾਰੀ ਵੈਰ ਪਾਇਆ। ਗਿਰਪਤ ਸੰਗ ਬਰਦਾਵੋ ਝੁਰੇ, ਜਿਸ ਤੇ ਆਨੈ ਤੁਰਕ ਘਨੇਰੇ। ਪਹਾੜੀ ਰਾਜਿਆਂ ਦੇ ਨਾਲ ਝਗੜਾ ਵਧਾ ਲਏ, ਜਿਸ ਕਰਕੇ ਬਹੁਤ ਤੁਰਕ ਆਏ ਅਤੇ ਜਿਉ ਜਿਉ ਆਵੈ ਤਿਉ ਤਿਉ ਘਾਵੈ, ਇਹੀ ਬਤਾਵੋ ਸਤਿਗੁਰੂ ਬਣਾਵੈ। ਜਿਵੇਂ ਜਿਵੇਂ ਤੁਰਕ ਆਉਂਦੇ ਨੇ ਨਾ, ਤਿਵੇਂ ਤਿਵੇਂ ਉਹਨਾਂ ਨੂੰ ਮਾਰਿਆ ਜਾਂਦਾ। ਇਉਂ ਵਿਉਂਤ ਸਤਿਗੁਰੂ ਜੀ ਬਣਾਉਂਦੇ ਨੇ। ਭੀਮ ਚੰਦ ਆਦਿ ਸਭ ਰਾਜੇ, ਮਿਲਿਓ ਨਾ ਗੁਰ ਸਮ ਕਰੈ ਕੋ ਕਾਜ। ਭੀਮ ਚੰਦ ਆਦਿ ਸਤਿਗੁਰੂ ਰਾਜੇ ਸਾਰੇ ਜੋ ਗੁਰੂ ਜੀ ਵਾਂਗ ਨਾ ਮਿਲੇ ਤੇ ਉਹ ਪੁੱਠੇ ਕਾਰਜ ਕਰਦੇ ਸਨ ਜਿਹੜੇ। ਗੁਰ ਮਾਇਆ ਸੋ ਪ੍ਰੇਰਨ ਕਰੇ, ਤੁਰਕ ਸ਼ਰਨ ਪਹੁੰਚਿਓ ਚਿਤ ਧਰੇ। ਗੁਰੂ ਜੀ ਨੇ ਫਿਰ ਆਪਣੀ ਮਾਇਆ ਨਾਲ ਉਹਨਾਂ ਨੂੰ ਪ੍ਰੇਰਨਾ ਕੀਤੀ ਤਾਂ ਕਿ ਪਹਾੜੀ ਰਾਜੇ ਤੁਰਕਾਂ ਦੀ ਸ਼ਰਨ ਲੈਣ ਵਾਸਤੇ ਉਹਨਾਂ ਦੇ ਪਾਸ ਚਿੱਤ ਵਿੱਚ ਪ੍ਰੇਮ ਧਾਰਨ ਕਰਕੇ ਜਾਣ, ਪਹੁੰਚ ਜਾਣ। ਜਿਤ ਪੁਕਾਰ ਪਰਜਾ ਕੀ ਸੁਣੈ, ਮਿਲ ਮਿਲ ਰਾਜੇ ਜਤਨਨ ਗੁਣੈ। ਪਹਾੜੀ ਰਾਜੇ ਸਦਾ ਪਰਜਾ ਦੀ ਪੁਕਾਰ ਸੁਣਦੇ ਸਨ ਤੇ ਆਪਸ ਵਿੱਚ ਸਲਾਹਾਂ ਕਰਦੇ ਨੇ। ਦਿੱਲੀ ਚਲਹਿ ਕਰੈ ਅਬਲਾ, ਸੁਣ ਕਰ ਸੂਬਾ ਰਹਿਸੈ ਵਿਸਾਲ। ਦਿੱਲੀ ਜਾ ਕੇ ਆਪਣਾ ਹਾਲ ਸੁਣਾਇਆ ਤੇ ਇਹ ਸੁਣ ਕੇ ਸੂਬਾ ਬਹੁਤ ਗੁੱਸੇ ਚ ਆਉਂਦਾ ਹੈ। ਏਕ ਉਮਰਾਵਰ ਪੈਂਦੇ ਖਾਂ ਮਾਰਾ, ਦੀਨ ਬੇਗ ਘਾਇਲ ਕਰ ਡਾਰਾ। ਮਹਾਰਾਜ ਨੇ ਇੱਕ ਪੈਂਦੇ ਖਾਂ ਉਮਰਾਵਰ ਮਾਰ ਦਿੱਤਾ ਤੇ ਦੂਜਾ ਦੀਨਾ ਬੇਗ ਜ਼ਖਮੀ ਕਰ ਦਿੱਤਾ। ਸੈਨਾ ਦੀਰਘ ਮਾਰ ਪਲਾਈ, ਇਮ ਹਮਰੋ ਦਲ ਠਹਿਰ ਸਕਾਈ। ਸੈਨਾ ਬਹੁਤ ਸੈਨਾ ਮਾਰ ਕੇ ਭਜਾ ਦਿੱਤੀ, ਸਾਡੀ ਸੈਨਾ ਉਹਨਾਂ ਦੇ ਅੱਗੇ ਕਿਵੇਂ ਠਹਿਰ ਸਕਦੀ ਸੀ। ਸ਼ਾਹੂ ਚੜੇਗਾ ਦੱਖਣ ਵਿਖੈ, ਉਹ ਸੂਬਾ ਸਗਰੀ ਬਿਦ ਲਖੈ। ਪਿੱਛੇ ਜਿਵੇਂ ਆਪਾਂ ਸਰਵਣ ਕਰਦੇ ਆ ਰਹੇ ਹਾਂ ਕਿ ਪੈਂਦੇ ਖਾਂ ਦੇ ਨਾਲ ਪੰਜ ਹਜ਼ਾਰ, ਦੀਨਾ ਵੇਗ ਦੇ ਨਾਲ ਪੰਜ ਹਜ਼ਾਰ, ਦਸ ਹਜ਼ਾਰ ਫੌਜ ਅਨੰਦਪੁਰ ਸਾਹਿਬ ਤੇ ਹਮਲਾ ਕਰਨ ਆਈ। ਜਦੋਂ ਮਹਾਰਾਜ ਨੇ ਫਿਰ ਡਟ ਕੇ ਮੁਕਾਬਲਾ ਕੀਤਾ, ਖਾਲਸੇ ਨੇ ਸਤਿਗੁਰੂ ਦੀ ਸ਼ਰਨ ਲਈ, ਤਾਂ ਉਹ ਸਾਰਿਆਂ ਨੂੰ ਮਹਾਰਾਜ ਨੇ ਫਿਰ ਮਾਰ ਭਗਾਇਆ। ਬੈਰੀ ਨੂੰ ਹਾਰ ਦਾ ਮੂੰਹ ਦੇਖਣਾ ਪੈ ਗਿਆ। ਪੈਂਦੇ ਖਾਂ ਨੂੰ ਇੱਕ ਤੀਰ ਦੇ ਨਾਲ ਹੀ ਮੌਤ ਦੇ ਘਾਟ ਉਤਾਰ ਦਿੱਤਾ। ਦੀਨਾ ਵੇਗ ਜ਼ਖਮੀ ਹੋ ਗਿਆ ਤਾਂ ਉਹ ਉੱਥੋਂ ਮੈਦਾਨ ਛੱਡ ਕੇ ਭੱਜ ਗਿਆ। ਬਹੁਤ ਸੈਨਾ ਉਹਨਾਂ ਦੀ ਮਾਰੀ ਗਈ, ਉਹ ਉੱਥੇ ਠਹਿਰ ਨਾ ਸਕੀ। ਤਾਂ ਬਾਦਸ਼ਾਹ ਨੂੰ ਬੜਾ ਗੁੱਸਾ ਆਇਆ, ਦੱਖਣ ਵੱਲ ਚੜ੍ਹਾਈ ਕੀਤੀ ਬਾਦਸ਼ਾਹ ਨੇ। ਇਹ ਕੁਝ ਸੂਬਾ ਸਾਰੀਆਂ ਵਿਧੀਆਂ ਦੇ ਨਾਲ ਬਾਦਸ਼ਾਹ ਨੂੰ ਲਿਖ ਕੇ ਭੇਜ ਰਿਹਾ ਸੀ, ਸੁਨੇਹਾ ਦਿੱਤਾ ਜਾ ਰਿਹਾ ਸੀ ਜੰਗ ਦੇ ਮੈਦਾਨ ਵਿੱਚ ਕੀ ਹੋ ਰਿਹਾ, ਗੁਰੂ ਭਾਰੀ ਹੋ ਰਿਹਾ ਜਾਂ ਸਾਡੇ ਸੈਨਿਕ ਹੋ ਰਹੇ ਆ, ਕੀ ਹੋ ਰਿਹਾ, ਕਿਸ ਤਰ੍ਹਾਂ ਹੋ ਰਿਹਾ, ਸਾਰੀ ਜਾਣਕਾਰੀ ਜੰਗ ਦੀ ਸੂਬਾ ਜਿਹੜਾ ਸੀ ਉਹ ਚਿੱਠੀਆਂ ਦੇ ਰਾਹੀਂ ਬਾਦਸ਼ਾਹ ਨੂੰ ਦਿੱਲੀ ਪਹੁੰਚਾ ਰਿਹਾ ਸੀ। ਐਸੀ ਵੀ ਹਮ ਵੀ ਆਪਣੇ ਸੰਚਵ ਪਠਾਵੈ, ਗੁਰ ਜਬਰੀ ਕੋ ਸਬਰ ਸੁਣਾਵੈ। ਅਸੀਂ ਵੀ ਆਪਣੇ ਚੰਗੇ ਆਪਣੇ ਮੰਤਰੀ ਭੇਜਾਂਗੇ, ਗੁਰੂ ਜੀ ਦੀ ਜ਼ਬਰਦਸਤੀ ਬਾਰੇ ਸਾਰਾ ਹਾਲ ਸੁਣਾਵਾਂਗੇ। ਉਹ ਕਹਿੰਦੇ ਅਸੀਂ ਆਪਣੇ ਮੰਤਰੀ ਭੇਜੇ, ਜੋ ਜ਼ਬਰ ਹੋ ਰਿਹਾ ਹੈ, ਕਹਿ ਰਹੇ ਵੀ ਸਾਡੇ ਤੇ ਮਹਾਰਾਜ ਜ਼ਬਰ ਕਰ ਰਹੇ। ਬਾਦਸ਼ਾਹ ਨੂੰ ਸਾਰਾ ਹਾਲ ਆ ਜਿਹੜਾ ਉਹ ਸਤਿਗੁਰਾਂ ਦੇ ਵਿਰੁੱਧ ਲਿਖ ਕਰਕੇ ਉਹ ਸੁਣਾਉਣਾ ਕਰਦੇ। ਰਸੈ ਸ਼ਾਹੋ ਸੁਣ ਧੂਮ ਵਿਸਾਲਾ, ਪੁੰਨ ਲਸ਼ਕਰ ਭੇਜੇ ਇਤ ਜਾਲਾ। ਬਾਦਸ਼ਾਹ ਗੁਰੂ ਜੀ ਦੀ ਇਸ ਜ਼ਬਰਦਸਤੀ ਬਾਰੇ ਸੁਣ ਕੇ ਬੜਾ ਕ੍ਰੋਧ ਚ ਆਇਆ ਅਤੇ ਇੱਧਰ ਫਿਰ ਬਹੁਤ ਲਸ਼ਕਰ ਭੇਜਦਾ ਹੈ, ਬੜੀ ਸੈਨਾ ਕਰਕੇ ਉਹਨੇ ਇਕੱਤਰ ਕਰਕੇ ਭੇਜਣੀ ਕੀਤੀ। ਤਬ ਅਨੰਦਪੁਰ ਕੋ ਛੁਰਵਾਏ, ਗੁਰ ਕੋ ਹਤਵੈ ਕੇ ਦੇ ਪਲਾਏ। ਫਿਰ ਅਸੀਂ ਅਨੰਦਪੁਰ ਨੂੰ ਛੁਡਾ ਲਵਾਂਗੇ, ਗੁਰੂ ਨੂੰ ਮਾਰ ਲਵਾਂਗੇ ਜਾਂ ਭਜਾ ਦੇਵਾਂਗੇ, ਐਸੀ ਮਨ ਦੇ ਵਿੱਚ ਵਿਉਂਤ ਧਾਰਨ ਕਰਦੇ। ਤਬ ਠਹਿਰੋਂਗੋ ਰਾਜ ਹਮਾਰਾ, ਇਸ ਪ੍ਰਕਾਰ ਗਿਰਪਤਨ ਵਿਚਾਰਾ।
ਤਦ ਸਾਡਾ ਜਿਹੜਾ ਰਾਜ ਆ ਉਹ ਬਚ ਜਾਵੇਗਾ। ਇਸ ਪ੍ਰਕਾਰ ਪਹਾੜੀ ਰਾਜਿਆਂ ਨੇ ਵਿਚਾਰ ਕੀਤੀ। ਭਏ ਤਿਆਰ ਦਿੱਲੀ ਕੋ ਜਾਣੇ, ਲਈ ਉਪਾਇਨ ਮੋਲ ਮਹਾਨੇ। ਫੇਰ ਕਹਿੰਦੇ ਉਹਨਾਂ ਨੇ ਦਿੱਲੀ ਨੂੰ ਜਾਣ ਵਾਸਤੇ ਤਿਆਰ ਹੋ ਗਏ ਤੇ ਉਹਨਾਂ ਨੇ ਬਹੁਤ ਕੀਮਤ ਉਪਹਾਰ ਆਪਣੇ ਪਾਸ ਲਏ। ਦੋਹਰਾ। ਇਸ ਵਿਧ ਦੁਖ ਤੇ ਮੰਤਰ ਕੋ ਕਰਤ ਮਿਲਤ ਗਿਰਰਾਜ। ਇਸ ਪ੍ਰਕਾਰ ਦੁਖੀ ਹੋ ਕੇ ਪਹਾੜੀ ਰਾਜੇ ਮਿਲ ਕੇ ਸਲਾਹ ਕਰਦੇ ਅਤੇ ਤਬ ਹੰਡੂਰੀਏ ਸੁਣ ਸਕਲ ਕਰਨ ਪੁਕਾ ਕੁਕਾਜ। ਤਦ ਹਡੂਰੀਆ ਜਿਹੜਾ ਰਾਜਾ ਸੀ, ਇਸ ਖੋਟੇ ਕੰਮ ਭਾਵ ਪੁਕਾਰ ਕਰਨ ਦੀ ਸਲਾਹ ਸੁਣ ਕੇ ਆਇਆ। ਚੌਪਈ। ਚੜ੍ਹ ਕਰ ਆਏ ਮਿਲਿਓ ਤਹ ਕਾਲ, ਭਾਖਿਓ ਮੁਖ ਤੇ ਸਭ ਅਹਿਲਾ ਅਹਿਵਾਲ। ਉਹ ਵੀ ਘੋੜੇ ਤੇ ਚੜ੍ਹ ਕੇ ਦੂਜੇ ਪਹਾੜੀ ਰਾਜਿਆਂ ਨੂੰ ਆ ਮਿਲਿਆ ਤੇ ਉਸ ਨੇ ਆਪਣੇ ਮੁਖ ਤੋਂ ਸਾਰਾ ਹਾਲ ਕਹਿਆ। ਗੁਰ ਤੇ ਤਰਾਸ ਭਇਓ ਸਭ ਰਾਜੇ, ਲੂਟ ਕੂਟ ਕਰ ਲੀਨ ਕੁਕਾਜੇ। ਕਿ ਗੁਰੂ ਜੀ ਪਾਸੋਂ ਸਭ ਰਾਜੇ ਡਰਦੇ ਨੇ, ਲੁੱਟ ਕੁੱਟ ਕੇ ਕਹਿੰਦੇ ਘੋਟਾ ਕੰਮ ਕੀਤਾ ਹੈ। ਏਕ ਹੋਏ ਕਰ ਸੈਨ ਸਕੇਲੇ, ਤੀਨ ਲੱਖ ਗਿਣਤੀ ਹੋਏ ਮੇਲੇ। ਇੱਕ ਹੋ ਕੇ ਸਾਰੀ ਸੈਨਾ ਇਕੱਠੀ ਕਰੀਏ ਤਾਂ ਸਾਰੀ ਸੈਨਾ ਦੀ ਗਿਣਤੀ ਕਹਿੰਦੇ ਤਿੰਨ ਲੱਖ ਹੋ ਜੂ। ਕਹਾਂ ਗੁਰੂ ਟਿਕ ਸਿੰਘ ਇਤਨੇ, ਜਿਸ ਤੇ ਰਹੈ ਮਵਾਸ ਗਹਿ ਟੇਕ। ਕਹਿੰਦੇ ਗੁਰੂ ਜੀ ਪਾਸ ਇੰਨੇ ਸਿੰਘ ਕਿੱਥੇ ਨੇ, ਇਹ ਜਿਸ ਕਰਕੇ ਉਹ ਆਸਰਾ ਫੜ ਕੇ ਟੇਕ ਰਹਿਣਗੇ। ਸਾਡੇ ਕੋਲੇ ਫਿਰ ਕਹਿੰਦੇ ਉਹ ਸਾਰੀ ਸੈਨਾ ਆਪਾਂ ਇਕੱਠੀ ਕਰ ਲਾਂਗੇ, ਤਿੰਨ ਲੱਖ ਫੌਜ ਹੋ ਜੂ ਤੇ ਤਿੰਨ ਲੱਖ ਮੂਹਰੇ ਉਹ ਥੋੜ੍ਹੇ ਜਿਹੇ ਨੇ, ਉਹਨਾਂ ਕੋਲੇ ਇੰਨੀ ਸੈਨਾ ਇੰਨੇ ਸਿੰਘ ਕਿੱਥੋਂ ਆਉਣਗੇ, ਫਿਰ ਉਹ ਕਿਹਦਾ ਆਸਰਾ ਫੜਨਗੇ। ਘੇਰਾ ਚਹੁ ਦਿਸ ਤੇ ਡਰ ਕਰ ਡੇਰੇ, ਨਹਿ ਅੰਤਰ ਕਾਛ ਜਮਾ ਘਨੇਰੇ। ਚਾਰੇ ਪਾਸੇ ਕਹਿੰਦੇ ਡੇਰਾ ਕਰਕੇ ਘੇਰ ਲਵੋ, ਖਾਣ ਪੀਣ ਦੀ ਜਿਹੜੀਆਂ ਜ਼ਿਆਦਾ ਵਸਤਾਂ ਨੇ ਕਿਲ੍ਹੇ ਅੰਦਰ ਜਮ੍ਹਾਂ ਨਹੀਂ ਹਨ, ਕਿਤਨਾ ਕੁ ਚਿਰ ਖਾ ਲੈਣਗੇ, ਕਿਉਂਕਿ ਖਾਣਾ ਤਾਂ ਥੋੜ੍ਹਾ ਚਿਰ ਦਾ ਹੀ ਹੈ ਨਾ। ਤੇ ਆਉਣਾ ਜਾਣਾ ਬੰਦ ਕਰ ਦਿਓ, ਕਿਲ੍ਹੇਬੰਦੀ ਕਰ ਦਿਓ, ਨਾ ਕੋਈ ਆਵੇ ਨਾ ਕੋਈ ਜਾਵੇ, ਤੇ ਜਿਸ ਕਰਕੇ ਜੋ ਖਾਣਾ ਜੋ ਭੋਜਨ ਹੈ ਉਹ ਥੋੜ੍ਹੇ ਸਮੇਂ 'ਚ ਮੁੱਕ ਜਾਏਗਾ ਤੇ ਫਿਰ ਖਾਣ ਵਾਸਤੇ ਤਾਂ ਉਹਨਾਂ ਨੂੰ ਬਾਹਰ ਆਉਣਾ ਹੀ ਪਊ, ਤੇ ਜਿਹਦੇ ਨਾਲ ਫਿਰ ਆਪਾਂ ਉਹਨਾਂ ਨੂੰ ਅੰਦਰੇ ਮਾਰ ਖਪਾ ਦੇਵਾਂਗੇ। ਕੇਤਕ ਦਿਨ ਮਹਿ ਬਹਿਰ ਨਿਕਾਰ ਹੈ, ਨਹਿ ਤੇ ਹੇਲੇ ਘਾਲ ਗੜ ਮਾਰੈ। ਤੇ ਕੁਝ ਦਿਨਾਂ ਵਿੱਚ ਫਿਰ ਬਾਹਰ ਕੱਢ ਦਿਆਂਗੇ, ਨਹੀਂ ਤਾਂ ਹਮਲਾ ਕਰਕੇ ਕਿਲ੍ਹਾ ਜਿੱਤ ਲਵਾਂਗੇ। ਜੇ ਐਸੇ ਕੁਛ ਬਣ ਜਾਏ, ਰਹੇ ਵਾਸ ਮਾਰ ਨਹਿ ਖਾਏ। ਜੇ ਇਸ ਤਰ੍ਹਾਂ ਹੀ ਕੁਝ ਬਣ ਜਾਵੇ, ਆ ਕੀ ਰਹੇ ਤੇ ਮਾਰ ਖਾ ਨਾ ਖਾਵੇ, ਤਾਂ ਫਿਰ ਤੇ ਤਉ ਹਜ਼ਰਤ ਕੇ ਪਾਸ ਪ੍ਰਧਾਨ, ਜਥਾ ਜੋਗ ਹਵ ਕਰੋ ਵਿਚਾਰਨ। ਫਿਰ ਬਾਦਸ਼ਾਹ ਦੇ ਪਾਸ ਜਾਣਾ ਚਾਹੀਦਾ, ਜਥਾ ਜੋਗ ਹੋ ਕੇ ਵਿਚਾਰ ਕਰੋ। ਤ੍ਰਿਪਤ ਭਏ ਨਹਿ ਲਰ ਕਰ ਕਬਹੂੰ, ਇਨਾ ਲਰੇ ਕਰ ਗੁਣ ਹੋ ਸਕਬਹੂੰ। ਅਸੀਂ ਕਦੇ ਵੀ ਲੜ ਕੇ ਰੱਜੇ ਨਹੀਂ ਹਾਂ, ਲੜਾਈ ਕਰਨ ਤੋਂ ਬਗੈਰ ਹੀ ਬਾਦਸ਼ਾਹ ਪਾਸ ਜਾਣਾ ਚਾਹੁੰਦੇ ਹੋ। ਗ੍ਰਾਮ ਸੈਂਕਰੇ ਗੂਜਰ ਵਾਸਾ, ਲਰਬੇ ਵਿਖੈ ਬਲੀ ਬਿਨ ਤਰਾਸਾ। ਸੈਂਕੜੇ ਪਿੰਡਾਂ ਦੇ ਵਿੱਚ ਗੁੱਜਰ ਵਸਦੇ ਆ, ਉਹ ਬਿਨਾਂ ਡਰ ਦੇ ਲੜਨ ਵਾਸਤੇ ਬਹੁਤ ਬਲਵਾਨ ਨੇ। ਤਥਾ ਗ੍ਰਾਮ ਰੰਗਰ ਘਰ ਵਸ ਘਣੇ, ਸਭ ਕੋ ਗੁਰਦਲ ਤੇ ਦੁਖ ਹਣੇ। ਬਾਦਸ਼ਾਹ ਦੇ ਪਾਸ ਜਾਣ ਤੋਂ ਪਹਿਲਾਂ ਰਾਜੇ ਸਲਾਹ ਵੀ ਕਰ ਰਹੇ ਹੈ। ਕੁਝ ਕਹਿੰਦੇ ਜਾਣਾ ਚਾਹੀਦਾ ਹੈ, ਕੁਝ ਕਹਿੰਦੇ ਆਪਾਂ ਨੂੰ ਬਿਨਾਂ ਲੜੇ ਨਹੀਂ ਜਾਣਾ ਚਾਹੀਦਾ, ਆਪਣਾ ਪ੍ਰਯਾਸ ਕਰ ਲੈਣਾ ਚਾਹੀਦਾ। ਜਿਹੜੇ ਆ ਪਿੰਡਾਂ ਦੇ ਲੋਕ ਆ, ਇਹਨਾਂ ਤੇ ਵੀ ਤਾਂ ਗੁਰੂ ਨੇ ਜ਼ੁਲਮ ਕੀਤਾ ਹੀ ਹੈ, ਇਹਨਾਂ ਨੂੰ ਆਪਾਂ ਨਾਲ ਰਲਾਈਏ, ਇਹਨਾਂ ਜਿਹੜਾ ਬਲ ਆ ਉਹ ਆਪਾਂ ਅਪਣਾਈਏ, ਉਹਨਾਂ ਨੂੰ ਵੀ ਨਾਲ ਜੋ ਕਰਕੇ ਗੁਰੂ ਦੇ ਨਾਲ ਜੰਗ ਕਰੀਏ। ਇਸ ਤਰ੍ਹਾਂ ਦੀ ਉਹ ਜੋ ਕੂਟਨੀਤੀ ਉਹ ਵਰਤ ਰਹੇ ਆ ਰਾਜੇ। ਤੇ ਕਈ ਪਿੰਡਾਂ ਦੇ ਜਿਹੜੇ ਕਹਿੰਦੇ ਰੰਗੜ ਵਸਦੇ ਆ, ਸਾਰਿਆਂ ਨੂੰ ਗੁਰੂ ਦਲ ਦੁੱਖ ਦੇ ਕੇ ਮਾਰਦਾ ਹੈ। ਕਹਿੰਦੇ ਸਾਰੇ ਦੁਖੀ ਆ ਪਿੰਡਾਂ ਦੇ ਪਿੰਡ। ਇਸ ਕਰਕੇ ਤਿਨ ਸਭਨ ਕੋ ਲਿਹੋ ਬੁਲਾਏ, ਹੋਏ ਹਜ਼ਾਰੋਂ ਮਿਲੇ ਕਥਾਈ। ਪਰ ਉਹਨਾਂ ਸਾਰਿਆਂ ਨੂੰ ਤੁਸੀਂ ਆਪਣੇ ਪਾਸ ਬੁਲਾ ਲਵੋ, ਹਜ਼ਾਰਾਂ ਮਿਲ ਕੇ ਇੱਕ ਥਾਂ ਇਕੱਠੇ ਹੋ ਜਾਵੋ, ਆਪਣੀ ਗਿਣਤੀ 'ਚ ਵਾਧਾ ਹੋ ਜੂ। ਸੈਨ ਸਮੇਤ ਕਟੋਚ ਹੰ ਕਹ ਕਾਰ ਹੋ, ਜੰਮੂ ਤੇ ਬੁਲਾਏ ਸਤਕਾਰ। ਸੈਨਾ ਸਮੇਤ ਕਟੋਚੀਏ ਰਾਜੇ ਨੂੰ ਬੁਲਾਓ, ਜੰਮੂ ਤੋਂ ਬੁਲਾ ਕੇ ਉਸ ਦਾ ਸਤਿਕਾਰ ਕਰੋ। ਤੇ ਨੂਰਪੁਰੇ ਕੋ ਰਾਜਾ ਆਵੈ, ਮੰਡਸ ਪਤੇ ਪੂੰਡਤੀ ਧਾਵੈ। ਨੂਰਪੁਰ ਦਾ ਰਾਜਾ ਆਵੇ, ਮੰਡੀ ਦਾ ਰਾਜਾ ਪੁਟੰਤੀ ਆਵੇ, ਸਾਰਿਆਂ ਨੂੰ ਸੁਨੇਹਾ ਭੇਜੋ। ਕੁੱਲੂ ਕੈਥਲ ਭੂਪ ਗੋਲੇਰੇ, ਆਏ ਦੜਲਣ ਪਤ ਚੰਗੇਰੀ। ਕੁੱਲੂ ਦਾ ਰਾਜਾ, ਕੈਂਠਲ ਦਾ ਰਾਜਾ, ਗਵਾਲੀਅਰ ਦਾ ਰਾਜਾ ਆਉਣ ਦੇ ਤੇ ਦੜੇਲਣ ਦਾ ਰਾਜਾ ਚੰਦੇਰੀ ਆਵੇ, ਸਾਰਿਆਂ ਨੂੰ ਸੁਨੇਹਾ ਭੇਜਿਆ ਜਾਵੇ। ਸ਼੍ਰੀ ਨਗਰ ਤੇ ਜੰਮੂ ਵਿਸਾਲਾ, ਨਿਪ ਵਿਸਹਰ ਤੇ ਸੁਬਹਟ ਕਰਾਲਾ। ਸ਼੍ਰੀ ਨਗਰ ਦੇ ਰਾਜੇ ਪਾਸ ਬਹੁਤ ਸੈਨਾ ਹੈ, ਰਾਮਪੁਰ ਵਿਸਰਾ ਪਾਸ ਵਿਕਰਾਲ ਸੂਰਬੀਰ ਨੇ। ਸੈਨ ਸਹਿਤ ਡਕਵਾਰੀ ਆਵੈ, ਸਭ ਸੋ ਲਿਖੋ ਕੇ ਭੂਪ ਬੁਲਾਵੈ। ਆਪਣੀ ਸੈਨਾ ਸਮੇਤ ਰਾਜਾ ਵਡਵਾਰੀ ਆਵੇ। ਸਾਰਿਆਂ ਨੂੰ ਲਿਖੋ ਕਿ ਰਾਜਾ ਭੀਮ ਚੰਦ ਬੁਲਾਉਂਦਾ ਹੈ। ਜੋ ਇਸ ਸਮੈ ਨ ਮਿਲਹਿ ਆਏ, ਸੋ ਸਭ ਕੋ ਦੁਸ਼ਮਣ ਬਣ ਜਾਏ। ਜਿਹੜਾ ਹੁਣ ਇਸ ਸਮੇਂ ਆ ਕੇ ਨਾ ਮਿਲੇਗਾ, ਉਹ ਸਾਰਿਆਂ ਦਾ ਦੁਸ਼ਮਣ ਬਣੇਗਾ। ਇਸ ਤਰ੍ਹਾਂ ਸੱਦਾ ਦੇ ਕੇ ਕਹਿ ਰਹੇ ਨੇ। ਕਰ ਉਦਯੋਗ ਪ੍ਰਥਮ ਤੂੰ ਆਪ, ਪੁਨ ਸਭ ਮਿਲੈ ਵਿਲੋਕ ਪ੍ਰਤਾਪ। ਪਹਿਲਾਂ ਤੁਸੀਂ ਆਪ ਉਦਮ ਕਰੋ, ਫੇਰ ਸਾਰੇ ਤੁਹਾਡਾ ਪ੍ਰਤਾਪ ਵੇਖ ਕੇ ਆ ਮਿਲਣਗੇ। ਇਮ ਹੰਡੂਰੀਏ ਮਸਲਤ ਦੀਨੀ, ਭੀਮ ਚੰਦ ਚਿਤਵੈ ਚਿਤ ਦੀਨੀ। ਇਸ ਪ੍ਰਕਾਰ ਰਾਜੇ ਹੰਡੂਰੀਏ ਨੇ ਸਲਾਹ ਦਿੱਤੀ। ਭੀਮ ਚੰਦ ਚਿੱਤ ਦੇ ਕੇ ਸੋਚਣ ਲੱਗਾ। ਸੁਣੋ ਭਰਾਤਾ ਕਹਿ ਨੀਕੀ ਬਾਤ, ਅਬ ਲੋ ਹਮ ਨਾ ਲੜੈ ਭਲ ਭਾਂਤ। ਹੇ ਭਰਾ ਸੁਣੋ, ਤੂੰ ਚੰਗੀ ਗੱਲ ਕਹੀ ਹੈ, ਹੁਣ ਤੱਕ ਅਸੀਂ ਮਿਲ ਕੇ ਭਲੀ ਭਾਂਤ ਨਹੀਂ ਲੜੇ ਹਾਂ। ਸਭ ਇਕ ਥਲ ਮਿਲ ਕਰਨੇ ਲਰੈ, ਪੁਨ ਹਮ ਆਗੈ ਕੌਣ ਸੋ ਅਰੈ। ਜੇ ਸਾਰੇ ਇੱਕ ਥਾਂ ਹੋ ਜਾਈਏ, ਇਕੱਠਾ ਕਰ ਲਈਏ ਸਭ ਨੂੰ, ਫਿਰ ਸਾਡੇ ਅੱਗੇ ਕੌਣ ਅੜੇਗਾ, ਕੌਣ ਠਹਿਰੇਗਾ? ਕੋਈ ਵੀ ਨਹੀਂ। ਅਪਰਣ ਕੀ ਗਿਣਤੇ ਕਹੋ ਕਹਾਂ, ਚਿੰਤਾ ਪਰੇ ਸ਼ਾਹੂ ਕੋ ਮਹਾ। ਹੋਰਨਾਂ ਨੇ ਗਿਣਤੀ ਕੀ ਕਰਾਂ, ਬਾਦਸ਼ਾਹ ਨੂੰ ਵੀ ਬੜੀ ਚਿੰਤਾ ਪੈ ਗਈ ਹੈ। ਤੇ ਫਿਰ ਹੁਣ ਤਬ ਉਦਮ ਤੇ ਇਸ ਵਿਧ ਬਣੈ, ਜੋ ਨਾ ਮਿਲੈ ਆਬ ਤਹ ਸਭ ਹਣੈ। ਫਿਰ ਉਦਮ ਕਰਕੇ ਇਸ ਵਿਧੀ ਦੇ ਨਾਲ ਬਣੇਗੀ, ਜਿਹੜਾ ਹੁਣ ਆ ਕੇ ਨਾ ਮਿਲੇ ਉਸ ਨੂੰ ਸਾਰੇ ਮਿਲ ਕੇ ਮਾਰਾਂਗੇ। ਇਹ ਡਰ ਸਭ ਕੋ ਲਿਖੋ ਪਠਾਵੋ, ਗੁਰ ਪਰ ਹੈ ਮੁਹੰਮ ਚੜ ਆਵੋ। ਇਹ ਡਰ ਸਾਰਿਆਂ ਨੂੰ ਲਿਖ ਕੇ ਭੇਜੋ ਵੀ ਜਿਹੜਾ ਨਹੀਂ ਆਊਗਾ ਉਹ ਸਾਡਾ ਵੈਰੀ ਹੋਊਗਾ, ਉਹਦੇ ਨਾਲ ਸਾਡੀ ਦੁਸ਼ਮਣੀ ਹੋਊਗੀ। ਇਸ ਤਰ੍ਹਾਂ ਦੇ ਕਹਿੰਦੇ ਜਿਹੜੇ ਡਰ ਆ ਸਾਰਿਆਂ ਨੂੰ ਲਿਖ ਕੇ ਭੇਜੋ। ਗੁਰੂ ਜੀ ਉੱਤੇ ਜਿਹੜਾ ਮੁਹਿੰਮ ਆ ਆਪਣੀ ਸੈਨਾ ਲੈ ਕੇ ਉਹ ਚੜ੍ਹਾਈ ਕਰਨ। ਨਾਹੇ ਤੈ ਸਭ ਕੋ ਹੈ ਦੁਖਦਾਈ, ਲੈ ਖਾਲਸਾ ਰਾਜ ਛਿਨਾਈ। ਇਸ ਕਰਕੇ ਸਾਰੇ ਚੜ੍ਹਾਈ ਕਰਕੇ ਆਵੋ, ਨਹੀਂ ਤਾਂ ਇਹ ਸਾਰਿਆਂ ਵਾਸਤੇ ਦੁਖਦਾਈ ਹੋਵੇਗਾ, ਨਹੀਂ ਤਾਂ ਖਾਲਸਾ ਸਾਡਾ ਰਾਜ ਹੀ ਖੋਹ ਲਵੇਗਾ। ਮਿਲ ਕੈ ਲਰੋ ਬਚੋ ਜੇ ਚਾਹਤ, ਨਤ ਕਰਖ ਲੂਟਹਿ ਗ੍ਰਾਮਣ ਦਾਹਤ। ਜੇ ਬਚਣਾ ਚਾਹੁੰਦੇ ਹੋ ਤਾਂ ਸਾਰੇ ਇਕੱਠੇ ਹੋ ਕੇ ਲੜੋ, ਨਹੀਂ ਤਾਂ ਪਿੰਡ ਨੂੰ ਸਾੜ ਕੇ ਖੇਤੀ ਲੁੱਟ ਲੈਣਗੇ। ਜਥਾ ਸ਼ਕਤ ਕਰ ਕਰ ਨਿਜ ਚਮੂ, ਤੂਰਨ ਮਿਲੋ ਆਨ ਕਰ ਹਮਹੂ। ਜਥਾ ਸ਼ਕਤੀ ਆਪਣੀਆਂ ਫੌਜਾਂ ਇਕੱਠੀਆਂ ਕਰ ਕਰਕੇ ਤੁਰਕ ਆ ਕੇ ਸਾਨੂੰ ਮਿਲੋ।
ਦਿਨੋ ਨ੍ਰਿਪ ਮਸਲਤ ਕੋ ਧਰ ਕੈ, ਲਿਖੈ ਪੱਤਰ ਸਭ ਕੋ ਹਿਤ ਕਰ ਕੈ। ਦੋਵਾਂ ਰਾਜਿਆਂ ਨੇ ਸਲਾਹ ਕਰਕੇ ਆਪਣੇ ਹਿੱਤ ਧਾਰ ਕੇ ਸਾਰਿਆਂ ਨੂੰ ਪੱਤਰ ਲਿਖੇ। ਦਲ ਆਰਾਸਤ ਆਪਣੋ ਕੀਨਾ, ਜੰਗ ਸਮਾਨ ਸਭੈ ਕੋ ਦੀਨਾ। ਸੈਨਾ ਦਾ ਆਪਣਾ ਦਲ ਤਿਆਰ ਕੀਤਾ ਤੇ ਸਾਰਿਆਂ ਨੂੰ ਜੰਗ ਦਾ ਸਮਾਨ ਦਿੱਤਾ। ਸੈਲਨਾਥ ਜੇਤਕ ਸੁਣ ਸਾਰੇ, ਭੀਮ ਚੰਦ ਨ੍ਰਿਪ ਬਡੋ ਹਕਾਰੇ। ਸਾਰੇ ਪਹਾੜੀ ਰਾਜਿਆਂ ਨੇ ਸੁਣ ਕੇ ਕਿਹਾ, ਵੱਡੇ ਰਾਜੇ ਭੀਮ ਚੰਦ ਨੇ ਬੁਲਾਇਆ ਹੈ। ਜੋਰ ਜੋਰ ਕਰ ਚਮੂਕ ਨੇਰੇ, ਸਭ ਮੌਜੂਦ ਭਏ ਇਸ ਤਿਸ ਵੇਰੇ। ਸਾਰੇ ਆਪਣੀਆਂ ਸੈਨਾਵਾਂ ਇਕੱਠੀਆਂ ਕਰਕੇ ਉਸ ਸਮੇਂ ਮੌਜੂਦ ਹੋ ਗਏ। ਕਰਿਓ ਸਿਵਰ ਦੂਨ ਜੋ ਕਲਹੂ ਕਹਿਲੂਰ, ਦੇਖ ਦੇਖ ਨ੍ਰਿਪ ਹੋਤ ਗਰੂਰ। ਕਹਿਲੂਰ ਦੀ ਦੂਣ ਵਿੱਚ ਸਾਰਿਆਂ ਨੇ ਆਪਣਾ ਆਪਣਾ ਟਿਕਾਣਾ ਕੀਤਾ ਤੇ ਦਾਨ ਮਾਨ ਸਕਲਨ ਕੋ ਕਰਿਓ, ਖਾਨ ਪਾਨ ਆਦਿਕ ਸੁਖ ਧਰਿਓ। ਰਾਜੇ ਇੱਕ ਦੂਸਰੇ ਨੂੰ ਵੇਖ ਵੇਖ ਕੇ ਘੁਮੰਡ ਕਰ ਨਾਲ ਭਰੇ ਪਏ ਨੇ। ਭੀਮ ਚੰਦ ਨੇ ਦਾਨ ਮਾਨ ਸਾਰਿਆਂ ਦਾ ਕੀਤਾ ਤੇ ਖਾਣ ਪੀਣ ਆਦਿ ਕਰਕੇ ਸਾ ਕਰਕੇ ਸਾਰਿਆਂ ਦੇ ਸੁੱਖ ਸੁੱਖ ਪਾਇਆ। ਇਸ ਤਰ੍ਹਾਂ ਜੋ ਸਾਰਾ ਪ੍ਰਬੰਧ ਹੋ ਗਿਆ, ਚਿੱਠੀਆਂ ਪਾਈਆਂ ਗਈਆਂ, ਇਕੱਤਰ ਹੋਣਗੇ ਔਰ ਕਿਵੇਂ ਤਰ੍ਹਾਂ ਉਹ ਜੋਗ ਸੌ ਕੇ ਰਾਤ ਬਤੀਤ ਹੁੰਦੀ ਹੈ, ਸਵੇਰ ਹੋਣ ਤੇ ਆਪਣੀ ਸਭਾ ਲੱਗਦੀ ਹੈ। ਕਿਵੇਂ ਭੀਮ ਚੰਦ ਦੇ ਨਾਲ ਫਿਰ ਵਿਚਾਰ ਹੁੰਦੀ, ਅੱਗੇ ਰਣਨੀਤੀ ਜਿਹੜੀ ਤਿਆਰ ਕੀਤੀ ਜਾਂਦੀ ਹੈ, ਕਿਰਪਾਨਾਂ, ਢਾਲੇ, ਵਕਾਰ, ਧਨੁੱਖ ਆਦਿ ਕੋ ਆਪਣੇ ਜਿਹੜੇ ਅੰਗਾਂ ਤੇ ਸਜਾਉਂਦੇ ਆ, ਕਿਸ ਤਰ੍ਹਾਂ ਜੰਗ ਦੀ ਤਿਆਰੀ ਹੁੰਦੀ ਹੈ, ਕਿਸ ਤਰ੍ਹਾਂ ਸਾਰੇ ਰਾਜੇ ਚੱਲਦੇ ਆ, ਉਹ ਕੱਲ੍ਹ ਦੇ ਦੀਵਾਨਾਂ 'ਚ ਆਪਾਂ ਸਰਵਣ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਪਾਵਨ ਚਰਨਾਂ ਦਾ ਪਿਆਰ, ਨਾਮ ਦੀ ਦਾਤ, ਅੰਮ੍ਰਿਤ ਵੇਲਾ, ਬਾਣੀ ਬੰਦਾ ਪਿਆਰ ਬਖਸ਼ ਨਜ਼ਰੋ ਨਜ਼ਰ ਨਿਹਾਲ ਕਰਨ। ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।